ਪਿੰਡ ਹੈ। ਉਹ ਕਹਿੰਦੇ ਇੰਦਰ ਹੋ ਗਿਆ ਸਾਹਮਣੇ, ਹੋ ਗਈ ਟੱਕਰ। ਇਹ ਬੱਲੇ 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 ਬੱਲੇ। ਉਹ ਕਹਿੰਦੇ ਇਹ ਆ ਕਹਿੰਦੇ ਸੁਬਾਨੀ, ਉਹ ਗੁੱਜਰ, ਉਹ ਕਹਿੰਦੇ ਡੱਕ ਲਿਆ।
ਐਨ ਕਹਿੰਦੇ ਡੱਕ ਲਿਆ ਨੀ ਰਾਏ ਵਾਲਾ। ਇੰਦਰ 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 ਇੰਦਰ, ਓ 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 ਇੰਦਰ। ਹੁਣ ਤਾਂ ਫੜ ਲੈ, ਹੁਣ ਤਾਂ ਫੜ ਠੀਆਂ ਪਾ ਦਿੰਦਾ ਹੈ। ਉਹ ਕਹਿੰਦੇ ਗੁਰਪ੍ਰੀਤ ਆ ਫਰੇ ਸਾਹਿਬ ਦੀ ਧਰਤੀ ਦਾ।
ਲਾ ਅਮਨ ਜੀ, ਮਾਫੀ ਚਾਹਾਂਗਾ। ਉਹ ਭਰਾ ਬੈਠਿਆ, ਪਰ ਆਹ ਮੁੰਡਾ ਕਹਿੰਦੇ ਇੰਦਰ ਤਲਵੰਡੀ ਰਾਏ ਵਾਲਾ ਆਖਾ ਸਿਮਰਾ ਹੈ, ਰੇਡ ਪਾ ਰਿਹਾ ਹੈ। ਇਹ ਕਹਿੰਦੇ ਇੰਦਰੇ ਆ ਇੱਕ ਹੋ ਗਿਆ ਹੈ। ਇੱਕ ਹੋ ਗਿਆ, ਚਾਰ ਰਹਿ
ਬਿੱਲਾ ਜਾ ਇੰਦਰ, ਉਹ ਬਿੱਲਾ ਜਾ ਇੰਦਰ, ਬਿੱਲਾ ਜਾ ਇੰਦਰ। ਉਹ ਕਹਿੰਦੇ ਇੰਦਰ ਤਲਵੰਡੀ ਰਾਏ ਵਾਲਾ। ਉਹ ਕਹਿੰਦੇ ਇੰਦਰ ਤੇ ਨਵ, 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 ਇੰਦਰ ਤੇ ਨਵ।
ਆ ਸਵਾਦ ਹੈ ਤੇ ਅੱਠਵਾਂ ਜੱਫਾ ਇੰਦਰ ਲਾ ਦੇ, ਇਹ ਲਾ ਦੇ, ਅੱਠਵਾਂ ਜੱਫਾ, ਅੱਠਵਾਂ ਜੱਫਾ।
ਦੁਨੀਆ
ਉਹ ਕਹਿੰਦੇ ਹਾਫ ਤੋਂ ਬਾਅਦ ਉਹ ਤੀਜਾ ਲੱਗਿਆ। ਗੱਲ
ਟਿਕਾਣੇ ਦਾ ਸਾਰਾ ਕੁਝ ਹੀ ਲੱਗਿਆ ਪਿਆ, ਬਸ ਧਿਆਨ ਦੇਣ ਦੀ ਲੋੜ ਹੈ। ਆਓ ਕਹਿੰਦੇ ਇੰਦਰ ਤਲਵੰਡੀ ਰਾਏ ਵਾਲਾ। ਚਾਚਾ ਹੱਸਦਾ, ਚਾਚਾ ਹੱਸਦਾ ਵੀ ਪਤਾ ਨਹੀਂ ਕਿਹੜੇ ਪਤੰਦਰ ਨੇ ਤੇ ਪੈਸੇ ਲਾਤੇ, ਇਹ ਚੱਕੇ ਜਾਮ ਕਰੀ ਤੁਰਿਆ ਆਉਂਦਾ ਹੈ, ਇਹ ਚੱਕੇ ਜਾਮ ਕਰੀ ਤੁਰਿਆ ਆਉਂਦਾ ਹੈ। ਉਹ ਪੈਸੇ ਘਟਾ ਦਿਓ, ਮੇਰਾ ਖਿਆਲ ਹੈ ਰੇਡਰਾਂ ਨੂੰ ਵੀ ਮੁੜ ਲੈਣ ਦਿਓ ਇਹਦੇ ਤਾਂ ਪੱਕੇ ਤੌਰ ਤੇ।
ਲਾ ਦਸ ਜੱਫੇ ਹੋ ਗਏ ਦੋ ਹਜ਼ਾਰ ਡਾਲਰ ਦੇ, ਦਸ ਜੱਫੇ ਲੱਗ ਗਿਆ ਦੋ ਹਜ਼ਾਰ ਡਾਲਰ ਦੇ। ਮਨਿੰਦਰ ਬਾਸੀ, ਇੱਥੇ ਧਿਆਨ ਸੀ ਥੋੜਾ ਜਿਹਾ, ਇੱਥੇ ਫੋਕਸ ਸੀ, ਅੱਜ ਰਿਕਾਰਡ।